ਕਿ ਤੁਸੀਂ ਬੜੇ ਛੋਟੇ ਦੇ ਸੱਦੇ ਉੱਤੇ ਪਹੁੰਚੇ ਹੋ ਅੱਜ ਬਹੁਤ ਹੀ ਇੰਪੋਰਟੈਂਟ ਮੁੱਦੇ ਤੇ ਤੁਹਾਡੇ ਨਾਲ ਗੱਲ ਕਰਨੀ ਆ ਕਿ ਕਿਸ ਤਰ੍ਹਾਂ ਭਾਰਤੀ ਜਨਤਾ ਪਾਰਟੀ ਦੀ ਮਾਨਸਿਕਤਾ ਦਲਤਾਂ ਦੇ ਖਿਲਾਫ ਆ ਕਿਸ ਤਰ੍ਹਾਂ ਭਾਰਤੀ ਜਨਤਾ ਪਾਰਟੀ संविधान के निर्माता बाबा साहब भीमराव अंबेडकर जी की विचारधारा के खिलाफ और किस तरह संविधान के खिलाफ बड़े लंबे अरसे आम आदमी पार्टी आम आदमी पार्टी के कौमी कन्वीनर अरविंद केजरीवाल जी और पंजाब मुख्यमंत्री सरदार भगवंत सिंह मान जी ਆਮ ਆਦਮੀ ਪਾਰਟੀ ਸਮੁੱਚੀ ਪਾਰਟੀ ਦੇਸ਼ ਦੇ ਲੋਕਾਂ ਨੂੰ ਇਸ ਗੱਲ ਲਈ ਗਾ ਕਰ ਰਹੀ ਆ ਦੇਸ਼ ਦੇ ਲੋਕਾਂ ਨੂੰ ਇਸ ਗੱਲ ਹੀ ਪ੍ਰੇਰਿਤ ਕਰ ਰਹੀ ਆ ਕਿ ਭਾਰਤੀ ਜਨਤਾ ਪਾਰਟੀ ਨੇ ਦੇਸ਼ ਦਾ ਸੰਵਿਧਾਨ ਖਤਮ ਕਰਨਾਗਾ ਭਾਰਤੀ ਜਨਤਾ ਪਾਰਟੀ ਨੇ ਬਾਬਾ ਸਾਹਿਬ ਭੀਮrao ਬੇੜਕਰ ਜੀ ਦੀ ਸੋਚ ਨੂੰ ਖਤਮ ਕਰਨ ਦੇ ਲਈ ਸਟੈਪ ਜਿਹੜੇ ਨੂੰ ਸ਼ੁਰੂ ਕੀਤੇ ਨੇਗੇ पिछलिया इलेक्शन तो पहला और उस तो भी जदों की भारतीय जनता पार्टी देश की सत्ता च और आर लगभग ग्यारह साल तो पिछले गया साल तो लगातार इस गल यत्नशील आ कि देश के अंदर जो संविधान बाबा साहब भीमराव अंबेडकर जी ने बनाया जिस संविधान के अंदर ਸਭ ਨੂੰ ਬੋਲਣ ਦਾ ਹੱਕ ਦਿੱਤਾ ਸਭ ਨੂੰ ਆਪਣੀ ਗੱਲ ਰੱਖਣ ਦਾ ਹੱਕ ਦਿੱਤਾ ਜਿਸ ਦੇ ਅੰਦਰ ਸਮਾਨਤਾ ਦਾ ਅਧਿਕਾਰ ਦਿੱਤਾ ਜਿਸ ਸੰਵਿਧਾਨ ਦੇ ਅੰਦਰ ਛੂਹਾਂਛਾਤ ਨੂੰ ਖਤਮ ਕੀਤਾ ਜਿਸ ਸੰਵਿਧਾਨ ਦੇ ਅੰਦਰ ਜਾਤੀ ਪ੍ਰਥਾ ਨੂੰ ਖਤਮ ਕਰਨ ਦਾ ਯਤਨ ਕੀਤਾ ਜਿਸ ਸੰਵਿਧਾਨ ਦੇ ਤਹਿਤ ਪੜਨ ਦਾ ਅਧਿਕਾਰ ਦਿੱਤਾ ਗਿਆ ਜਿਸ ਸੰਵਿਧਾਨ ਦੇ ਤਹਿਤ ਵੋਟ ਪਾਉਣ ਦਾ ਅਧਿਕਾਰ ਦਿੱਤਾ ਗਿਆ ਜੇ ਸੰਵਿਧਾਨ ਦੇ ਤਹਿਤ ਲੋਕਾਂ ਨੂੰ ਇੰਪਲਾਈਮੈਂਟ ਦਾ ਅਧਿਕਾਰ ਦਿੱਤਾ ਗਿਆ ਜੇ ਸੰਵਿਧਾਨ ਦੇ ਤਹਿਤ ਪ੍ਰਾਪਰਟੀ ਰੱਖਣ ਦਾ ਅਧਿਕਾਰ ਦਿੱਤਾ ਗਿਆ ਹੋਰ ਵੀ ਬਹੁਤ ਵੱਡੇ ਪ੍ਰਵਧਾਨ ਸੰਵਿਧਾਨ ਦੇ ਅੰਦਰ ਬਾਬਾ ਸਾਹ ਪੀਮਰಾವ್ ਮੇੜਕਰ ਜੀ ਨੇ ਲਿਖੇ ਬੜੀ ਲੰਬੀ ਕਾਲਨਾ ਦੇ ਜ਼ਰੀਏ ਬੜਾ ਲੰਬਾ ਸਪੈਨ ਉਹਨਾਂ ਨੇ ਲਿਆ ਔਰ ਸੰਸਾਰ ਦੇ ਬੱٹے ਬੱٹے ਦੇਸ਼ਾਂ ਦੇ ਸੰਵਿਧਾਨਾਂ ਨੂੰ ਸਮੀਖਿਆ ਕਰਕੇ ਔਰ ਭਾਰਤੀ ਸੰਸਕ੍ਰਿਤੀ ਕੀ ਆ ਭਾਰਤ ਦੇ ਅੰਦਰ ਜਾਤ ਪ੍ਰਥਾ ਭਾਰਤ ਦੇ ਅੰਦਰ ਕਿਸ ਤਰ੍ਹਾਂ ਦਾ ਵਖਰੇਵੇਂ ਨਗੇ ਭਾਰਤ ਦੇ ਅੰਦਰ ਕਿਸ ਤਰ੍ਹਾਂ ਲੋਕਾਂ ਦੇ ਨਾਲ ਵਿਤਕਰਾ ਕੀਤਾ ਜਾਂਦਾਗਾ ਇਹ ਸਾਰੀਆਂ ਗੱਲਾਂ ਦੇ ਜਦੋਂ ਕੋਕਪੜਤਾਲ ਕਰਨ ਤੋਂ ਬਾਅਦ ਦੇਸ਼ ਦਾ ਸੰਵਿਧਾਨ ਇੱਕ ਲੰਬੀ ਚਰਚਾ ਤੋਂ ਬਾਅਦ ਇੱਕ ਲੰਬੀਆਂ ਵੱਡੀਆਂ ਵੱਡੀਆਂ ਮੀਟਿੰਗਾਂ ਤੋਂ ਬਾਅਦ ਸੰਵਿਧਾਨ ਕਾਢਦੀ ਨੇ ਜਿਸ ਦੇ ਵਿੱਚ ਬਹੁਤ ਸਾਰੇ ਮੈਂਬਰ ਸੀਗੇ ਉਹਨਾਂ ਲੰਬੀ ਜਿਹੜੀ ਸਬੀਖਿਆ ਕਰਨ ਤੋਂ ਬਾਅਦ ਬਾਬਾ ਸਾਹਿਬ ਭੀਮrao ਅੰਬੇਦਕਰ ਜੀ ਨੇ ਸੰਵਿਧਾਨ ਜਿਹੜਾ ਉਹ ਦੇਸ਼ ਦੇ ਲੋਕਾਂ ਨੂੰ ਸਮਰਪਿਤ ਕੀਤਾ। ਔਰ ਲਗਭਗ ਪਿਛਲੇ 75 ਸਾਲਾਂ ਤੋਂ ਪਿਛਲੇ 75 ਸਾਲਾਂ ਤੋਂ ਦੇਸ਼ ਦਾ ਸੰਵਿਧਾਨ ਜੋ ਸੰਵਿਧਾਨ ਬਾਬਾ ਸਾਹਿਬ ਭੀਮrao ਅੰਬੇਦਕਰ ਜੀ ਨੇ ਬਣਾਇਆ ਸੀਗਾ ਜੋ ਸਮਾਨਤਾ ਦਾ ਬਰਾਬਰਤਾ ਦਾ ਪੜਾਈ ਦਾ ਐਜੂਕੇਸ਼ਨ ਦਾ ਅਧਿਕਾਰ ਆਮ ਲੋਕਾਂ ਨੂੰ ਗਰੀਬ ਲੋਕਾਂ ਨੂੰ ਦਲਿਤ ਲੋਕਾਂ ਨੂੰ ਪਛੜੇ ਲੋਕਾਂ ਨੂੰ ਲੈ ਕੇ ਦਿੱਤਾ ਸੀਗਾ ਪਿਛਲੇ 75 ਸਾਲਾਂ ਤੋਂ ਦੇਸ਼ ਦੇ اندر ਲਗਾਤਾਰ ਕੰਮ ਕਰ ਰਿਹਾ ਹੈਗਾ ਲਗਾਤਾਰ ਦੇਸ਼ ਦੇ ਉਹ ਲੋਕ ਜਿਹੜੇ ਮੈਂ ਸਮਝਦਾ ਕਿਸੇ ਸਮੇਂ ਸਕੂਲ ਚ ਪੜ੍ਹਨ ਨਹੀਂ ਜਾ ਸਕਦੇ ਸੀਗੇ ਉਹ ਲੋਕ ਜਿਹੜੇ ਬਰਾਬਰ ਬੈਠ ਨਹੀਂ ਸਕਦੇ ਸੀਗੇ ਉਹ ਅੱਜ ਮੈਂ ਸਮਝਦਾ ਕਿਤਨਾ ਕਿਤੇ ਆਪਣਾ ਖੋਇਆ ਹੋਇਆ ਸਨਮਾਨ ਉਹਨਾਂ ਨੂੰ ਬਹਾਲ बाबा साहब भीमराव अंबेडकर जी ने किया द्वारा रचित संविधान ने किया देश दर्टा हाई कोर्ट सुप्रीम कोर्ट के अंदर बहुत कई बार चर्चा हुई देश के संविधान के प्रदेश की संविधान की जड़ी आत्मा की प्रयबला किसी ने बदल का यतन नहीं किया जो ਥੌਟ ਪ੍ਰੋਸੈਸ ਬਾਬਾ ਸਾਹਿਬ ਹੀਰੋੰਗ ਬੇੜਕਰ ਜੀ ਨੇ ਉਹਨਾਂ ਦੇ ਸਾਥੀਆਂ ਨੂੰ ਉਸ ਸਮੇਂ ਪੜਾਇਆ ਕਿਸੇ ਨੂੰ ਟੱਚ ਕਰਨ ਦੀ ਕੋਸ਼ਿਸ਼ ਨਹੀਂ ਕੀਤੀ ਤੁਹਾਨੂੰ ਸਾਰਿਆਂ ਨੂੰ ਪਤਾਗਾ ਕਿ ਕੱਲ ਜਦੋਂ ਦੇਸ਼ ਦੀ ਪਾਰਲੀਮੈਂਟ ਦੇ ਅੰਦਰ ਜੋ ਦੇਸ਼ ਦੀ ਪਾਰਲੀਮੈਂਟ ਦੇ ਅੰਦਰ ਸੰਵਿਧਾਨ ਦੇ ਉੱਤੇ ਚਰਚਾ ਹੋ ਰਹੀ ਸੀ ਸੰਵਿਧਾਨ ਦੇ ਉੱਤੇ ਸਾਰੀਆਂ ਪਾਰਟੀਆਂ ਸਾਰੀਆਂ ਪੋਲੀਟੀਕਲ ਪਾਰਟੀਆਂ ਆਪਣਾ ਆਪਣਾ 뷰 ਰੱਖ ਰਹੀਆਂ ਸੀ ਕਿ ਕਿੰਨੀ ਕੁ ਡਿਵੈਲਪਮੈਂਟ ਸੰਵਧਾਨ ਦੇ ذریعے ਹੋਈ ਆ ਕੀ ਨਾਗਰਿਕਾਂ ਦੇ ਮੌਲਿਕ ਅਧਿਕਾਰਾਂ ਦੀ ਰਾਖੀ ਹੋਈ ਆ ਜਾਂ ਨਹੀਂ ਹੋਈ ਆ ਇਹ ਸਾਰੇ ਵਿਸ਼ਿਆਂ ਦੇ ਉੱਤੇ ਇੱਕ ਲੰਬੀ ਚੌੜੀ ਚਰਚਾ ਉਹ ਦੇਸ਼ ਦੀ ਪਾਰਲੀਮੈਂਟ 'ਚ ਹੋ ਰਹੀ ਸੀ ਸਰਕਾਰ ਵੱਲੋਂ ਕਿਉਂਕਿ ਦੇਸ਼ ਦੇ ਅੰਦਰ ਕੇਂਦਰ ਸਰਕਾਰ ਜਿਹੜੀ ਆ ਭਾਰਤੀ ਜਨਤਾ ਪਾਰਟੀ ਦੀ ਸਰਕਾਰ ਆ ਅਤੇ ਦੂਸਰੇ ਪਾਸੇ ਵਿਰੋਧੀ ਧਿਰ ਦੇ ਵਿੱਚ ਕਾਂਗਰਸ ਪਾਰਟੀ ਵੀ ਆ ਔਰ ਆਮ ਆਦਮੀ ਪਾਰਟੀ ਜਿਹੜੀ ਆ ਉਹ ਵੀ ਕਹਿਮ ਭੂਮਿਕਾ ਨਿਭਾਉਂਦੀ ਆ ਸਾਡੇ 10 ਰਾਜ ਸਭਾ ਦੇ ਮੈਂਬਰ ਨੇ ਔਰ ਤਿੰਨ ਲੋਕ ਸਭਾ ਦੇ ਮੈਂਬਰ ਨੇ ਜਿਹੜੇ ਦੇਸ਼ ਦੀ ਪਾਰਲੀਮੈਂਟ ਦੇ ਅੰਦਰ ਜੋ ਸੰਵਿਧਾਨ ਬਾਬਾ ਸਾਹਿਬ ਭੀਮrao ਅੰਬੇਡਕਰ ਜੀ ਨੇ ਬਣਾਇਆਗਾ ਉਹਦੇ ਉੱਤੇ ਚਰਚਾ ਕਰ ਰਹੇ ਸੀ ਤਾਂ ਕੱਲ ਜਦੋਂ ਚਰਚਾ ਸਿਖਰਾਂ ਤੇ ਸੀ ਜਦੋਂ ਚਰਚਾ ਚੱਲ ਰਹੀ ਸੀ ਉਸ ਸਮੇਂ ਭਾਰਤੀ ਜਨਤਾ ਪਾਰਟੀ ਦੇ ਸਭ ਤੋਂ ਸੀਨੀਅਰ ਮੈਂਬਰ ਭਾਰਤੀ ਜਨਤਾ ਪਾਰਟੀ ਦੇ ਸਰਕਾਰ ਦੇ ਅੰਦਰ ਦੇਸ਼ ਦੇ ਗ੍ਰਹਿ ਮੰਤਰੀ ਦੇਸ਼ ਦੇ ਗ੍ਰਹਿ ਮੰਤਰੀ ਅਮਿਤ ਸ਼ਾਜੀ ਨੇ ਅਮਿਤ ਸ਼ਾਜੀ ਨੇ ਬਾਬਾ ਸਾਹਿਬ ਪੀਵਰਾ ਮੇਡਕਰ ਜੀ ਦਾ ਮਜ਼ਾਕ ਕਢਾਇਆ ਮੈਂ ਕਹੂੰਗਾ ਕਿ ਉਹ ਵੀਡੀਓ ਜਿਹੜੀ ਹੈਗੀ ਆ ਜੇ ਪੋਸੀਬਲ ਹੈ ਤਾਂ ਚਲਾਓ ਚਲਾ ਦਿੱਤਾ ਜਾਵੇ ਤੁਸੀਂ ਸਾਰਿਆਂ ਨੇ ਇਹ ਜਿਹੜੀ ਵੀਡੀਓ ਆ ਉਹ ਦੇਖੀ ਆ ਬਹੁਤ ਸਾਰੇ ਤੁਹਾਡੇ ਚੋਂ ਜਿਹੜੇ ਦੇਸ਼ ਦੀ ਪਾਰਲੀਮੈਂਟ ਕਵਰ ਕਰਦੇ ਨੇ ਕਿ ਉਹਨਾਂ ਨੇ ਬਿਲਕੁਲ ਉੱਥੇ ਵੀ ਸੁਣੀ ਹੋਣੀ ਸੋਸ਼ਲ ਮੀਡੀਆ ਦੇ ਉੱਤੇ ਇਲੈਕਟ੍ਰੋਨਿਕ ਮੀਡੀਆ ਦੇ ਉੱਤੇ ਪ੍ਰਿੰਟ ਮੀਡੀਆ ਦੇ ਉੱਤੇ ਵੀ ਦੇਖੀ ਹੋਣੀ ਔਰ बार-बार ਦੇਸ਼ ਦੇ ਹੋਮਨਿਸਟਰ ਹਮੇਸ਼ਾ ਜੀ ਜਿਹੜੇ ਕਿ ਮੈਂ ਸਮਝਦਾ ਦੇਸ਼ ਦੇ ਪ੍ਰਧਾਨ ਮੰਤਰੀ ਤੋਂ ਬਾਅਦ ਦੂਸਰੇ ਨੰਬਰ ਤੇ ਆਉਂਦੇ ਰਗੇ ਔਰ ਭਾਰਤੀ ਜਨਤਾ ਪਾਰਟੀ ਦੇ ਸਭ ਤੋਂ ਵੱਡੇ ਲੀਡਰ ਨੇਗੇ ਕਿਸ ਤਰ੍ਹਾਂ ਉਹਨਾਂ ਨੇ ਬਾਬਾ ਸਾਹਿਬ ਪੀਰੋ ਅੰਬੇਡਕਰ ਜੀ ਦਾ અપਮਾਨ ਕੀਤਾ ਕਿਸ ਤਰ੍ਹਾਂ ਕਿਹਾ ਕਿ ਰੱਟ ਲਗਿਆ ਅੰਬੇਡਕਰ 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 ਮੈਂ ਸਮਝਦਾ ਇਹ ਬਹੁਤ ਵੱਡੀ ਇਨਸਲਟ ਦੇਸ਼ ਦੇ ਸੰਵਿਧਾਨ ਦੇ ਨਰਮਾਤਾ ਬਾਬਾ ਸਾਹਿਬ ਪੀਮਰਾਓ ਅੰਬੇਡਕਰ ਦੀ ਹੋਈ ਆ ਦੇਸ਼ ਦੇ ਲੱਖਾਂ ਹੀ ਉਹ ਯੁਵਕ ਉਹ ਨੌਜਵਾਨ ਉਹ ਲੋਕ ਜਿਹੜੇ ਬਾਬਾ ਸਾਹਿਬ ਪੀਮਰਾਓ ਅੰਬੇਡਕਰ ਦੀ ਵਿਚਾਰਧਾਰਾ ਦੇ ਨਾਲ ਪ੍ਰਣਾਏ ਹੋਏ ਲਗੇ ਜਿਹੜੇ ਬਾਬਾ ਸਾਹਿਬ ਪੀਮਰਾਓ ਅੰਬੇਡਕਰ ਜੀ ਨੂੰ ਆਪਣਾ ਆਦਰਸ਼ ਮੰਨਦੇ ਨੇਗੇ ਉਹਨਾਂ ਦੀ ਮੈਂ ਸਮਝਦਾ ਸਭ ਤੋਂ ਵੱਡੀ ਤੋਹਫੀਂ ਜਿਹੜੀ ਆ ਉਹ ਦੇਸ਼ ਦੇ ਹੋਮ ਮਿਨਿਸਟਰ ਹਮੇਸ਼ਾ ਜੀ ਨੇ ਕੀਤੀ ਆ ਭਾਰਤੀ ਜਨਤਾ ਪਾਰਟੀ ਨੇ ਕੀਤੀ ਆ ਔਰ ਇਸ ਗੱਲ ਤੋਂ ਸਪਸ਼ਟ ਆ ਕਿ ਭਾਰਤੀ ਜਨਤਾ ਪਾਰਟੀ ਬੀਜੇਪੀ ਸੰਵਿਧਾਨ ਨੂੰ ਕਿੰਨੀ ਨਫ਼ਰਤ ਕਰਦੀ ਆ ਸੰਵਿਧਾਨ ਦੇ ਨਰਮਤਾ ਬਾਬਾ ਸਾਹਿਬ ਭੀਮਰਾ ਅੰਬੇਡਕਰ ਨੂੰ ਕਿੰਨੀ ਨਫ਼ਰਤ ਕਰਦੀ ਆ ਦੇਸ਼ ਦੇ ਕਰੋੜਾਂ ਹੀ ਦਲਤਾਂ ਨੂੰ ਆਦਵਸੀਆਂ ਨੂੰ ਪਛੜੇ ਵਰਗ ਦੇ ਲੋਕਾਂ ਨੂੰ ਕਿੱਡੀ ਵੱਡੀ ਨਫ਼ਰਤ ਕਰਦੀ ਆ ਔਰ ਇਸ ਗੱਲ ਦਾ ਸਬੂਤ ਜਿਹੜਾ ਵਾਹ ਤੇ ਮੈਂ ਸਮਝਦਾ ਲੋਕਾਂ ਦੇ ਸਾਹਮਣੇ ਆਗਾ ਕਿਉਂਕਿ ਜੋ ਗੱਲ ਦਿਲ ਦੇ ਅੰਦਰ ਹੁੰਦੀ ਆ ਉਹ ਕਦੇ ਨਾ ਕਦੇ ਜ਼ੁਬਾਨ ਤੇ ਵੀ ਆਉਂਦੀ ਆ ਅੱਜ ਉਹੀ ਗੱਲ ਮੈਂ ਸਮਝਦਾ ਹਮੇਸ਼ਾ ਜੀ ਦੇ ਜ਼ੁਬਾਨ ਤੇ ਆਈ ਆ ਕਿ ਕਿਸ ਤਰ੍ਹਾਂ ਉਹਨਾਂ ਨੇ અપਮਾਨ ਕੀਤਾ ਗਾ ਬਾਬਾ ਸਾਹਿਬ ਭੀਮਰਾਓ ਅਮੇੜਕਰ ਜੀ ਦਾ ਮੈਂ ਦੀ ਸਭ ਤੋਂ ਪਹਿਲਾਂ ਕੜੀ ਨਿੰਦਾ ਕਰਦਾ ਆ ਆਮ ਆਦਮੀ ਪਾਰਟੀ ਵੱਲੋਂ ਸਖਤ ਸ਼ਬਦਾਂ ਚ ਨਿੰਦਾ ਕਰਦਾਗਾ ਔਰ ਲੋਕਾਂ ਦੇ ਸਾਹਮਣੇ ਇਹ ਗੱਲ ਜਗਜਹਰ ਹੋ ਗਈ ਕਿ ਭਾਰਤੀ ਜਨਤਾ ਪਾਰਟੀ ਇੱਕ ਨਾ ਇੱਕ ਦਿਨ ਦੇਸ਼ ਦੇ ਸੰਵਿਧਾਨ ਨੂੰ ਖਤਮ ਕਰ ਦੇ ਲਈ ਲੱਗੀ ਹੋਈਆਂ ਹਰ ਇੱਕ ਦਿਨ ਖਤਮ ਕਰਨਾ ਚਾਹੁੰਦੀ ਆ ਪਰ ਲੇਕਿਨ ਦੂਜੇ ਪਾਸੇ ਦੇਸ਼ ਦਾ ਸੰਵਿਧਾਨ ਬਚਾਉਣ ਵਾਲੇ ਕਰੋੜਾਂ ਲੋਕ ਲੋਕਤੰਤਰ ਬਚਾਉਣ ਵਾਲੇ ਕਰੋੜਾਂ ਲੋਕ ਭਾਰਤੀ ਜਨਤਾ ਪਾਰਟੀ ਦੀ ਵਿਚਾਰਧਾਰਾ ਦੇ ਖਿਲਾਫ ਲੱਗੇ ਹੋਏ ਨੇ ਕਿ ਬਿਲਕੁਲ ਆਮ ਆਦਮੀ ਪਾਰਟੀ ਸੰਵਿਧਾਨ ਦੇ ਅੰਦਰ ਕਿਸੇ ਵੀ ਸੋਧ ਨੂੰ ਕਿਸੇ ਵੀ ਸੋਧ ਦਾ ਅਸੀਂ ਸਖਤ ਵਿਰੋਧ ਕਰਾਂਗੇ ਜੋ ਵੀ ਸੌਦਾ ਵੱਡੇ ਲੈਵਲ ਦੀਆਂ ਅਸੰਵਿਧਾਨ ਨੂੰ ਖਤਮ ਕਰਦੀਆਂ ਭਾਰਤੀ ਜਨਤਾ ਪਾਰਟੀ ਕਰੂਗੀ ਆਮ ਆਦਮੀ ਪਾਰਟੀ ਹਰ ਇੱਕ ਲੈਵਲ ਤੇ ਗਲੀ ਤੋਂ ਲੈ ਕੇ ਸੰਸਦ ਤੱਕ ਸੜਕ ਤੋਂ ਲੈ ਕੇ ਸੰਸਦ ਤੱਕ ਅਸੀਂ ਭਾਰਤੀ ਜਨਤਾ ਪਾਰਟੀ ਦੀ ਇਸ ਕਨੌਣੀ ਮੂਵ ਦਾ ਇਸ ਲੋਕ ਵਿਰੋਧੀ ਮੂਵ ਦਾ ਇਸ ਲੋਕਤੰਤਰ ਵਿਰੋਧੀ ਮੂਵ ਦਾ ਅਸੀਂ ਡਟ ਕੇ ਮੁਕਾਬਲਾ ਕਰਾਂਗੇ ਪਰ ਲੇਕਿਨ ਮੈਂ ਦੇਸ਼ ਦੇ ਹੋਮ ਮਿਨਿਸਟਰ ਸਾਹਿਬ ਨੂੰ ਜਿੱਥੇ ਚੇਤਾਵਨੀ ਦਿਨਾਂਗਾ ਉੱਥੇ ਇਹ ਵੀ ਕਹਾਂਗਾ ਕਿ ਤਰੰਤ ਦੇਸ਼ ਦੇ ਕਰੋੜਾਂ ਲੋਕਾਂ ਤੋਂ ਮਾਫੀ ਮੰਗੀ ਜਾਵੇ। ਦੇਸ਼ ਦੇ ਕਰੋੜਾਂ ਲੋਕਾਂ ਤੋਂ ਭਾਰਤੀ ਜਨਤਾ ਪਾਰਟੀ ਭਾਰਤੀ ਜਨਤਾ ਪਾਰਟੀ ਦੇ ਪ੍ਰਧਾਨ ਦੇਸ਼ ਦੇ ਪ੍ਰਧਾਨ ਮੰਤਰੀ ਸਾਹਿਬ ਔਰ ਅਮਿਤ ਸ਼ਾਹੀ ਮਾਫੀ ਮੰਗਣ ਕਿਉਂਕਿ ਬਾਬਾ ਸਾਹਿਬ ਪੀਮਰਾਓ ਬੇੜਕਰ ਜੀ ਦੁਨੀਆ ਦੇ ਉਹ ਵਿਅਕਤੀ ਨੇ ਜਿਨ੍ਹਾਂ ਦਾ ਬਹੁਤ ਵੱਡਾ ਸਨਮਾਨ ਮਾਨ ਸਨਮਾਨ ਲੋਕਾਂ ਦੇ ਦਿਲਾਂ 'ਚ ਆ ਔਰ ਲੋਕਾਂ ਦੇ ਦਿਲਾਂ 'ਚ ਉਹ ਰਾਜ ਕਰਦੇ ਨੇਗੇ। ਸੋ ਮੈਂ ਸਭੰ ਦਾ ਭਾਰਤੀ ਜਨਤਾ ਪਾਰਟੀ ਇੰਤਰਾੰਤ ਬਿਆਨ ਜਿਹੜਾ ਉਹ ਵਾਪਸ ਲੈਣਾ ਚਾਹੀਦਾ ਔਰ ਇੰਤਰਾੰਤ ਮਿਤ ਸ਼ਾਜੀ ਨੂੰ ਮਾਫੀ ਮੰਗਣੀ ਚਾਹੀਦੀ ਹੈ ਇਹ ਚ ਪਾਰਟੀ ਕੀ ਕਰਾਂਗੇ ਓਕੇ ਠੀਕ ਹੈ ਇਸ ਵਾਰ ਵੀ ਪਾਰਟੀ ਦੇ ਬੁਕੇ ਸਟੇਟ ਸਰਕਾਰ ਤੇ ਜੀਨਾ ਜੀ ਨੇ ਭਾਰਤੀ ਜਨਤਾ ਪਾਰਟੀ ਨੇ ਜੇਕਰ ਇਸ ਬਾਬਤ ਬਿਬਾਦਤ ਬਿਆਨ ਤੋਂ ਮਾਫੀ ਨਾ ਮੰਗੀ ਅਮਿਤ ਸ਼ਾਜੀ ਨੇ ਮਾਫੀ ਨਾ ਮੰਗੀ ਅਸੀਂ ਆਪਣਾ ਲੀਗਲ ਕੋਰਸ ਉਹ ਵੀ ਅਡਾਪਟ ਕਰਾਂਗੇ। ਔਰ ਇਸ ਗੱਲ ਨੂੰ ਲੈ ਕੇ ਲੁਕਾ ਜਾਵਾਂਗੇ। ਜੋ ਵੀ ਸੰਘਰਸ਼ ਆਮ ਆਦਮੀ ਪਾਰਟੀ ਨੂੰ ਕਰਨਾ ਪਿਆ ਅਸੀਂ ਹਰ ਸੰਘਰਸ਼ ਕਰਾਂਗੇ। ਇਹ ਤਾਂ ਕੋਈ ਸਮਾਨਦਾਰੀ ਕੀਤਾ ਕਿ ਤਾਂ ਕਿ ਇੰਨੇ ਸਮੇਂ ਦੇ ਅੰਦਰ ਅੰਦਰ ਮਾਫੀ ਮੰਗ ਜਾਈ ਇਹਨਾਂ ਕੋਲ ਟੈਕਨੀਕਲੀ ਬਿਲਕੁਲ ਜੀ ਅਸੀਂ ਆਲਰੇਡੀ ਉਹਨਾਂ ਨੂੰ 15 ਦਿਨ ਦਾ ਟਾਈਮ ਦਿੱਤਾ ਕਿ 10 ਦਿਨਾਂ ਦੇ ਅੰਦਰ ਤੁਰੰਤ ਮਾਫੀ ਮੰਗਣੀ ਚਾਹੀਦੀ ਆ। ਇਹ ਤਾਂ ਲੋਕਾਂ ਦੇ ਸਾਹਮਣੇ ਆ। ਇਹ ਇਟਸ ਟਾਈਮ ਕਿਸ ਚੀਜ਼ ਦਾ ਤੁਰੰਤ ਮਾਫੀ ਮੰਗਣੀ ਚਾਹੀਦੀ ਹੈ ਦੇਖੋ ਕਿਸ ਤਰ੍ਹਾਂ ਬੋਲ ਰਹੇ ਨੇ ਕਿ ਕਿਸ ਤਰ੍ਹਾਂ ਅਪਮਾਨ ਕਰ ਰਹੇ ਨੇਗੇ ਸੋ ਤੁਰੰਤ ਉਹਨਾਂ ਨੂੰ ਮਾਫੀ ਮੰਗਣੀ ਚਾਹੀਦੀ ਹੈ ਚੀਵਾ ਸਾਹਿਬ ਕੱਲ ਜੋ ਬੈਲ ਲੰਦਾ ਗਿਆ ਵਨ ਨੇਸ਼ਨ ਵਨ ਇਲੈਕਸ਼ਨ ਉਸ ਨੂੰ ਵੀ ਦੇਖਦੇ ਆਮ ਆਦਮੀ ਪਾਰਟੀ ਵਨ ਨੇਸ਼ਨ ਵਨ ਇਲੈਕਸ਼ਨ ਦਾ ਵਿਰੋਧ ਕਰਦੀ ਆ ਅਸੀਂ ਇਹਦੇ ਖਿਲਾਫ ਆ ਕਿਉਂਕਿ ਦੇਸ਼ ਦੇ ਅੰਦਰ ਬਹੁਤ ਸਾਰੀਆਂ ਵਿਭਿੰਨਤਾਵਾਂ ਨੇਗੀਆਂ ਬਹੁਤ ਸਾਰੇ ਬਖਰੇਵੇਂ ਨੇਗੇ ਕਿਤੇ ਭਾਸ਼ਾ ਵੱਖਰੀ ਆ ਕਿਤੇ ਜੀਓਗ੍ਰਾਫਿਕਲੀ ਵੀ ਸਿੱਖਰੇ ਆ ਕਿਤੇ ਸਮਾਜਿਕ ਤੌਰ ਤੇ ਵੱਖਰੇ ਆ ਬਹੁਤ ਸਾਰੇ ਵੱਖਰੇਵੇਂ ਨੇਗੇ ਪਰ ਲੇਕਿਨ ਉਸ ਅਨੇਕਤਾ ਦੇ ਅੰਦਰ ਵੀ ਇੱਕ ਇਕਤਾ ਕੀ ਪਰ ਲੇਕਿਨ ਮੈਂ ਆਮ ਆਦਮੀ ਪਾਰਟੀ ਵੱਲੋਂ ਅਸੀਂ ਇਹਦਾ ਵਿਰੋਧ ਕਰਦੇ ਆ ਨਹੀਂ ਹੋਣਾ ਚਾਹੀਦਾ ਕਿਉਂਕਿ ਅਸੈਂਬਲੀਆਂ ਦੀ ਕੁਝ ਬੰਤਰ ਇਸ ਤਰ੍ਹਾਂ ਦੀ ਹੈਗੀ ਸੋ ਬਿਲਕੁਲ ਇਹ ਦੇਸ਼ ਦੇ ਲੋਕਾਂ ਨੂੰ ਪ੍ਰਵਾਨ ਨਹੀਂ ਹੋਊਗਾ ਅਸੀਂ ਇਹਦਾ ਪੂਰਵ ਰੋਧ ਕਰਦੇ ਇੱਕ ਕੇਂਦਰ ਨੇ ਪੰਜਾਬ ਸਰਕਾਰ ਨੂੰ ਡਰਾਫਟ ਦਿੱਤਾ ਮੰਡੀਕਰਨ ਨੂੰ ਲੈ ਕੇ ਖੇਤੀਬਾੜੀ ਮੰਤਰੀ ਹਰ ਦਾ ਵਿਰੋਧ ਵੀ ਕਰ ਰਹੇ ਹੋਰ ਕੱਲ ਮੀਟਿੰਗ ਵੀ ਕਿਸਾਨਾਂ ਨਾਲ ਸਰਦੀ ਹੈ ਕਿ ਵਿంటర్ ਸੈਸ਼ਨ ਦੇ ਵਿੱਚ ਇਸ ਤੇ ਚਰਚਾ ਕੀਤੀ ਜਾਏਗੀ ਜਿਹੜਾ ਖੇਤੀਬਾੜੀ ਖਰੜਾ ਕੇਂਦਰ ਸਰਕਾਰ ਲੈ ਕੇ ਆਈ ਹੈਗੀ ਉਹਦੀ ਸਮੀਖਿਆ ਹਰ ਇੱਕ ਲੈਵਲ ਤੇ ਚੱਲ ਰਹੀ ਆ ਅਸੀਂ ਉਹਦੀ ਸਮੀਖਿਆ ਕਰ ਰਹੇ ਹਾਂ ਕੋ ਕਰ ਰਹੇ ਹਾਂਗੇ ਜੇਕਰ ਉਹ ਦੇਸ਼ ਦੇ ਕਿਸਾਨਾਂ ਦੇ ਖਿਲਾਫ ਹੋਊਗੀ ਤਾਂ ਬਿਲਕੁਲ ਅਸੀਂ ਉਹਦਾ ਡਟ ਕੇ ਵਿਰੋਧ ਕਰਾਂਗੇ ਹਰ ਇੱਕ ਲੈਵਲ ਤੇ ਵਿਰੋਧ ਕਰਾਂਗੇ ਉਹਨੂੰ ਨਹੀਂ ਲਾਗੂ ਹੋਣ ਦੇਵਾਂਗੇ ਕਿਉਂਕਿ ਭਾਰਤੀ ਜਨਤਾ ਪਾਰਟੀ जिने 2 ਸਾਲ ਪਹਿਲਾਂ ਤੈਨ ਕਾਲੇ ਕਾਨੂੰਨ ਲਿਆਂਦੇ ਸੀਗੇ ਅੱਜ ਫੇਰ ਕਿਤਨਾ ਕਿਤੇ ਲੁਕਵੇਂ ਰੂਪ ਦੇ ਵਿੱਚ ਕਾਰਪੋਰੇਟ ਘਰਾਣਿਆਂ ਦਾ ਫਾਇਦਾ ਕਰਨਾ ਚਾਹੁੰਦੀ ਆ ਅੱਜ ਫੇਰ ਇੱਕ ਹੋਰ ਬਦਲਵੇਂ ਢੰਗ ਦੇ ਨਾਲ ਉਸੇ ਪ੍ਰਕਾਰ ਦੇ ਕਾਨੂੰਨਾਂ ਨੂੰ ਲਾਗੂ ਕਰਨਾ ਚਾਹੁੰਦੀ ਆ ਸੋ ਬਿਲਕੁਲ ਉਹਦੀ ਸਮੀਖਿਆ ਚੱਲ ਰਹੀ ਆ ਸਾਡੀਆਂ ਜਿੰਨੀਆਂ ਵੀ ਜਥੇਬੰਦੀਆਂ ਨੇ ਪੰਜਾਬ ਦੀਆਂ ਕਿਸਾਨ ਜਥੇਬੰਦੀਆਂ ਮਜ਼ਦੂਰ ਜਥੇਬੰਦੀਆਂ ਨੂੰ ਸਾਲਣਾ ਸੀ ਸਲਾਮ ਮਸਲਾ ਕਰਕੇ ਔਰ ਉਸ ਤੋਂ ਬਾਅਦ ਐਕਸ਼ਨ ਲਮਾ ਜਦੋਂ ਪਹਿਲਾਂ ਜਦੋਂ ਤੁਹਾਨੂੰ ਨਾ ਆਏ ਸੀ ਉਹਨਾਂ ਸਪੈਸ਼ਲ ਸੈਸ਼ਨ ਬੁਲਾ ਕੇ ਉਹਦਾ ਵਿਰੋਧ ਕੀਤਾ ਗਿਆ ਸੀ ਕਿ ਕੋਈ ਆਪਣੀ ਪਲੈਨਿੰਗ ਹੈ ਜੀ ਆਪਣੇ ਸਰਕਾਰ ਦੀ ਦੇਖੋ ਅਸੀਂ ਉਹਦੀ ਸਮੀਖਿਆ ਕਰ ਰਹੇ ਹਾਂ ਸੈਸ਼ਨ ਬਣਾਉਣਾ ਪਿਆ ਸੈਸ਼ਨ ਵੀ ਬੁਲਾਵਾਂਗੇ ਜੋ ਵੀ ਕਾਰਵਾਈ ਕਰਨੀ ਪਈ ਪੰਜਾਬ ਸਰਕਾਰ ਕਿਉਂਕਿ ਪੰਜਾਬ ਇੱਕ ਐਗਰੀਕਲਚਰ ਸਟੇਟ ਆ ਪੰਜਾਬ ਖੇਤੀਬਾੜੀ ਸੂਬਾ ਦਾ ਅਸੀਂ ਪੰਜਾਬ ਦੀ ਖੇਤੀਬਾੜੀ ਤਬਾਹ ਨਹੀਂ ਹੋਣ ਦੇਵਾਂਗੇ ਬਲਕਿ ਅਸੀਂ ਪੰਜਾਬ ਦੇ ਕਿਸਾਨ ਨਾਲ ਦੇਸ਼ ਦੇ ਕਿਸਾਨਾਂ ਨਾਲ ਡਟ ਕੇ ਖੜੇ ਹਾਂ ਪਹਿਲਾਂ ਐਜੀਟੇਸ਼ਨ ਚੱਲੀ ਸੀ ਤਾਂ ਸਾਡੇ ਮਾਨਜਗ ਮੁੱਖ ਮੰਤਰੀ ਸਤਾਪ ਭਗਵੰਤ ਸਿੰਘ ਮਾਨ ਜੀ ਖੁਦ ਬਤਾਰ ਵਕੀਲ ਬਣ ਕੇ ਕੇਂਦਰ ਸਰਕਾਰ ਨਾਲ ਅਸੀਂ ਲੰਬਾ ਅਰਸਾ ਗੱਲ ਕਰਾਈ ਔਰ ਰਾਤ ਦੇ 2:00 ਵਜੇ ਤੱਕ ਅਸੀਂ ਸਾਰੇ ਪੰਜਾਬ ਦੇ ਕਿਸਾਨ ਆਗੂਆਂ ਨਾਲ ਉਹਨਾਂ ਦੇ ਜਾਇਜ਼ ਤੇ ਹੱਕੀ ਮੰਗਾਂ ਲਈ ਕੇਂਦਰ ਸਰਕਾਰ ਨਾਲ ਲੜਦੇ ਰਹੇ ਅੱਜ ਵੀ ਅਸੀਂ ਪੰਜਾਬ ਦੇ ਕਿਸਾਨ ਨਾਲਾਂਗੇ ਅੱਜ ਵੀ ਅਸੀਂ ਕਿਸਾਨਾਂ ਨਾਲ ਖੜਿਆਂਗੇ ਸਾਡੇ ਮੈਂਬਰ ਪਾਰਲੀਮੈਂਟ ਜਾ ਕੇ ਆਏ ਨੇ ਕੰਗਸਾਪ ਜਾ ਕੇ ਆਏ ਨੇਗੇ ਹੋਰ ਵੀ ਸਾਡੇ ਡਿਊਟਰ ਸਾਹਿਬਾਨ ਜਾ ਰਹੇ ਨੇਗੇ ਸਾਡੀ ਜਿਹੜੀ ਸਵੇਦਨਾ ਕੀ ਉਹ ਬਿਲਕੁਲ ਕਿਸਾਨੀ ਸੰਘਰਸ਼ ਦੇ ਨਾਲ